ਸਤਿ ਸ੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਹੈ ਤੁਹਾਡੇ ਅਗਾੜੀ ਕਿ ਕਿਤੋਂ ਵੀ ਖਰੀਦਦਾਰੀ ਕਰਦੇ ਜੇ ਲਾਜ਼ਮੀ ਤਸੱਲੀ ਕਰਿਆ ਕਰੋ, ਦੋ ਟਾਈਮ ਚੋ ਕੇ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਕੋਈ ਵੀ ਉਲਾਂਭੇ ਵਾਲੀ ਗੱਲ ਨਾ ਰਹਿ ਜੇ। ਪਹੁੰਚੇ ਹਾਂ ਪਿੰਡ ਸੁਰ ਸਿੰਘ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਪੱਟੀ, ਫੌਜੀ ਫਾਰਮ ਦੇ ਸੱਜਣੋ ਪਹੁੰਚੇ ਹਾਂ। ਇੱਕ ਘਰੇਲੂ ਫਾਰਮ ਤੇ ਪਹੁੰਚੇ ਸੱਜਣੋ, ਠੀਕ ਆ। ਇੱਕ ਵਹਿੜ ਵਿਖਾਉਣ ਲੱਗਿਆ ਤੁਹਾਨੂੰ, ਦੂਜਾ ਸੂਆ, ਤੇ ਬਾਕੀ ਆਪਾਂ ਸਾਰੀ ਜਾਣਕਾਰੀ ਫੁੱਲ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਫਰਜ਼ ਸਮਝ ਕੇ ਐਂਡ ਤੱਕ ਜੁੜੇ ਰਹੋ। ਫੌਜੀ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ ਭਾਜੀ।
ਚੜ੍ਹਦੀ ਕਲਾ ਮਹਾਰਾਜ।
ਬਾ ਕਿਰਪਾ ਬੜੀ ਬਾਬਾ ਬੁੱਢਾ ਸਾਹਿਬ ਦੀ।
ਚਾ ਸ਼ੁਕਰ ਹੈ ਜੀ। ਨਾਮ ਜੀ?
ਨਾਮ ਗੁਰਦਿਆਲ ਸਿੰਘ ਆ, ਪਿੰਡ ਸੁਰ ਸਿੰਘ ਜੀ,
ਠੀਕ ਹੈ ਜੀ। ਜੀ, ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ ਹਨਾ।
ਤਰਨਤਾਰਨ ਸਾਹਿਬ ਜੀ।
ਤੇ ਮੋਬਾਈਲ ਨੰਬਰ ਕਿੰਨਾ ਆ ਗਿਆ ਜੀ?
ਇਕਿਆਸੀ ਛਿਆਲੀ ਪਚਾਸੀ ਸੱਤ ਡਬਲ ਜ਼ੀਰੋ ਅੱਠ ਜੀ।
ਠੀਕ ਹੈ ਜੀ। ਤੇ ਇੱਕੋ ਵੈੜ ਹੈ
ਇੱਕੋ ਸਾਡਾ ਘਰ ਦੀ ਆ ਜੀ ਆਪਣੀ ਵਹਿੜ, ਇਹ ਵਪਾਰ ਦਾ ਕੰਮ ਨਹੀਂ ਹੈਗਾ।
ਆ, ਵਪਾਰ ਦਾ ਨਹੀਂ ਕੋਈ ਕੰਮ? ਠੀਕ ਹੈ।
ਇਹ ਵੇਚਣੀ ਨਹੀਂ, ਥੋੜੀ ਜਿਹੀ ਮਜਬੂਰੀ ਕਰਕੇ ਆਪਾਂ ਵੇਚਣ ਲੱਗੇ ਆ। ਥੋੜਾ ਜਿਹਾ ਨਾ ਮੈਂ ਢਿੱਲਾ ਹੋ ਗਿਆ ਤੇ ਨਿਆਣੇ ਪੱਠੇ ਪੁੱਠੇ ਨਹੀਂ ਪਾਉਂਦੇ।
ਹਾਂ, ਨਹੀਂ ਚਲੋ ਜੀ, ਹੁੰਦਾ ਆਪੋ ਆਪਣੇ ਘਰਾਂ ਦਾ ਪ੍ਰੋਬਲਮ ਕਈ।
ਹਾਂਜੀ ਹਾਂਜੀ।
ਤੇ ਸੂਆ ਦੂਜਾ ਆ ਗਿਆ ਜੀ।
ਸੂਆ ਦੂਜਾ ਸੂਈ ਜੇ ਤੇ ਸੂਈ ਨੂੰ ਪੰਜਾਹ ਦਿਨ ਹੋ ਗਏ, ਬਵੰਜਾ ਦਿਨ ਹੋ ਗਏ।
ਠੀਕ ਹੈ,
ਝੂਠ ਨਹੀਂ ਮਾਰਨਾ ਆਪਾਂ ਇਹ ਕਿਸੇ ਗੱਲ ਦਾ ਵੀ, ਤੇ ਤਾਂਹੀਓ ਆਪਾਂ ਮੁੱਲ ਵੀ ਉਸ ਹਿਸਾਬ ਨਾਲ ਰੱਖਿਆ ਦਾ।
ਸਹੀ ਗੱਲ ਹੈ, ਸਹੀ ਗੱਲ ਹੈ। ਲਓ ਸੱਜਣ,
ਜੇ ਉਤਰਾ ਵੀ ਉਤਰਾ ਤਾਂ ਲੋਕੀ ਅੱਸੀ ਅੱਸੀ ਹਜ਼ਾਰ ਸੱਤਰ ਹਜ਼ਾਰ ਮੰਗੀ ਜਾਣ ਡਏ ਆ, ਤਾਂ ਆਪਾਂ ਤਾਂਹੀਓ ਮੁੱਲ ਓਨਾ ਹੀ ਕੀਤਾ ਜਿੰਨਾ ਆਪਾਂ ਲੈਣ ਦੇਣ ਦਾ।
ਮੰਗੀ ਜਾਂਦੇ ਆ। ਚਲੋ ਕੋਈ ਨਹੀਂ, ਤੋਰਾ ਚੈੱਕ ਕਰਵਾ ਦਈਏ ਕਰਾ ਖੋਲ ਕੇ। ਤੇ ਲਓ ਸੱਜਣੋ, ਥਣ ਲਿਆ ਬਹੁਤ ਸੋਹਣਾ ਲੱਗਾ ਤੇ ਤੋਰ ਕੇ ਤੁਹਾਨੂੰ ਇੱਕ ਵਾਰ ਵਿਖਾਉਣੇ ਆ। ਠੀਕ ਆ, ਦੂਜਾ ਸੂਆ ਹੈ। ਲਓ ਜੀ, ਲਓ ਜੀ, ਲਿਓ ਜੀ, ਬੰਦ ਹੋ ਜੀ ਇੱਥੇ ਬੰਦ। ਲਓ ਜੀ ਸੱਜਣੋ, ਵੈੜ ਸੋਹਣੀ ਆ, ਰੰਗ ਢੰਗ ਵੀ ਪ੍ਰਿੰਟ ਵੀ ਬਹੁਤ ਸੋਹਣਾ ਲੱਗਾ ਤੇ ਬੋਦੀ ਵਾਲੀ ਆ ਗਈ ਵੱਛੀ। ਲਓ ਜੀ, ਤੇ ਇਹਦਾ ਰੇਟ ਵਾ
ਰੇਟ ਇਹ ਜੀ ਹੈਗਾ ਪੰਜਾਹ ਹਜ਼ਾਰ ਰੁਪਈਆ ਜੀ ਆਪਾਂ ਲੈਣ ਦੇਣ, ਤੇ ਵੈਸੇ ਆਪਾਂ ਪੰਤਾਲੀ ਦੇ ਦੇਣੇ ਜੀ।
ਪੰਤਾਲੀ ਦੀ ਦੇਣੀ।
ਹਾਂਜੀ
ਘਰ ਆਇਆਂ ਦਾ ਥੋੜਾ ਬਹੁਤਾ ਹੋਰ ਕਰ ਦਾਂਗੇ, ਕੋਈ ਹਜ਼ਾਰ ਦੋ ਹਜ਼ਾਰ ਸੱਜਣੋ ਹੋਰ ਕਰ ਦੇਣਗੇ।
ਹਾਂ, ਪੱਕਾ ਮਾਨਤਾਨ ਕਰਾਂਗੇ ਭੈਣ ਭਰਾ ਦਾ।
ਤੇ ਜ਼ਰੂਰ ਫੋਨ ਲਾਇਓ, ਗੱਲ ਕਰਿਓ, ਮੋੜਦੇ ਨਹੀਂ। ਬਾਕੀ ਘਰੇਲੂ ਫਾਰਮ ਤੇ ਆ ਤੇ ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ ਜੀ।